ਪੰਜਾਬ ਕਾ ਜਿ- ਜਿਤਨਾ ਵੀ ਆਪਣਾ ਦਰਿਆਈ ਏਰੀਆ ਹੈ, ਸਾਰਾ ਆਪਾਂ ਪਾਣੀ ਪੀਣ ਲਾਇਕ ਛੱਡਿਆ ਹੀ ਨਹੀਂ। मैंने सोचा भी इस खातर कुछ ना कुछ तो करना पड़ेगा, ईब तो है टाइम, फिर बहुत औखा हो जाएगा।
ਹੂੰ ਸਰਕਾਰਾਂ ਨਹੀਂ ਕੁਝ ਕਰਦੀਆਂ, ਸਰਕਾਰਾਂ ਦੇ ਬਾਰੇ ਮੈਂ ਗੱਲ ਲਗਾ ਵੀ ਇਹ ਪਾਣੀ ਮੈਂ ਇੰਨਾ ਪ- ਜਿਹੜਾ ਗੰਦ ਮੰਦ ਪੈ ਰਿਹਾ।
ਉਹਨਾਂ ਨੂੰ ਤਾਂ ਯੋ ਚਾਹੀਏ ਵੀ ਵਾਟਰ ਬਾਕਸ ਬਣਾਓ, ਪਾਣੀ ਵੇਚੋ ਮੁੱਲ, ਕੰਪਨੀਆਂ ਗੱਲਾਂ ਕਰੋ ਡੀਲ, ਜੋ ਸੌਦਾ।
ਹੂੰ
ਇਹ ਵੀ ਇੰਡਸਟਰੀ ਇਸ में पड़ रही है, ਸਰਕਾਰ ਨੂੰ ਦਿਸਦਾ ਨਹੀਂ ਹੈ।
ਸੱਪਣੀ ਆਪਣੇ ਆਂਡੇ ਖਾ ਜਾ, ਧਾਰਨਾ ਇਹ ਕਹਿ ਲਓ, ਜੋ ਮਰਜ਼ੀ ਕਹਿ ਲਓ।
ਹਾਂ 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 ਹਾਂ।
ਤੇ ਮਾਰੇ ਲੋਕ ਵੀ ਸੱਪਣੀ ਬਣ ਗਏ ਜਿਹੜੇ ਆਪਣੀ ਆਉਣ ਵਾਲੀਆਂ ਨਸਲਾਂ ਦਾ ਪਾਣੀ ਖਾ ਰਹੇ, ਪੀ ਰਹੇ, ਸਭ ਕੁਛ ਖਤਮ ਕਰ ਰਹੇ।
ਦੇਖੋ ਇਹ ਉਹ ਸਰੇਆਮ ਉਹ ਪਾਣੀ ਅਬੋਹਰ ਫਾਜ਼ਿਲਕਾ ਕੇ ਬੰਦਿਆਂ ਦਾ ਫੋਨ ਆ ਰਿਹਾ, ਕਹਿੰਦਾ ਬਾਈ ਬਚਾ ਲਿਓ ਮੈਨੂੰ, ਮੈਨੂੰ ਉਮੀਦ ਜਾਗੀ ਹੈ ਥਾਰੇ ਤੇ।
ਹੂੰ ਪੰਜਾਹ ਸਾਲ ਪਹਿਲਾਂ ਜਦ ਮੈਂ ਸਮੂਹ ਚਾਰਨ ਗਏ ਵੀ ਨਿਊ ਨਾ ਰੇਤਾ ਪੱਟ ਕੇ ਦੋ ਫੁੱਟ ਤਲੇ ਤੇ ਪਾਣੀ ਕੱਢ ਕੇ ਪੀਏ ਕਰੇ ਤੇ ਘੱਗਰ ਕਾ ਪਾਣੀ ਪੀਂਦੇ ਰਹੇ ਵੀ ਘੱਗਰ ਕਾ ਦੇਖ ਲਓ ਕਿਆ ਹਾਲ ਹੈ।
ਹੂੰ ਹਾਂ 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 ਹਾਂ। ਕਈ तो ना इस तरह के भी हैं, कहते तू तो खालिस्तानी है।
ਅੱਛਾ, ਉਹ ਕਿਸ ਤਰ੍ਹਾਂ?
हाँ, ਕਹਿੰਦਾ ਮਾਰੇ ਧਰਮ ਨੂੰ ਟਾਰਗੇਟ ਕਰ ਰਿਹਾ ਤੂੰ। ਇੱਕ ਕਿਤਾਬ ਦਿਖਾ ਦਿਓ ਤਾਂ ਬਈ ਬਈ ਉਸਮੇਂ ਕਹਿ ਰੱਖਿਆ ਵੀ ਥਮ ਦਰਿਆ ਮਾ ਕੁਛ ਪਾ ਦਿਓ ਔਰ ਤੁਹਾਡਾ ਸਾਰੀ ਸਮੱਸਿਆ ਸਾਰੀ ਠੀਕ ਹੋ ਜਾਏ। ਚੈਲੰਜ ਹੈ।
ਮਹਾਰਾਜ ਨੇ ਬਾਣੀ ਦੇ ਵਿੱਚ ਲਿਖਿਆ, ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਇਹ ਜ਼ਿੰਦਗੀ ਹੈ, ਪਾਣੀ ਗੈਲ ਜਿਹੜੀਆਂ ਸੱਭਿਅਤਾਵਾਂ ਸਦੀਆਂ ਤੇ ਜਿਹੜਾ ਹੈਗਾ ਜਿਉਂਦੀਆਂ ਰਹੀਆਂ, ਤਰੱਕੀਆਂ ਕਰਦੀਆਂ ਰਹੀਆਂ। ਜਿੰਨੀਆਂ ਵੀ ਸੰਸਾਰ ਦੀਆਂ ਸੱਭਿਅਤਾਵਾਂ ਉਹ ਦਰਿਆਵਾਂ ਦੇ ਕੰਢਿਆਂ ਦੇ ਉੱਪਰ ਜਿਹੜੀਆਂ ਹੈਗੀਆਂ ਬੜੀਆਂ ਹੋਈਆਂ। ਪੁਆਧ ਦੇ ਵਿੱਚ ਮਾਰੇ ਇੱਕ ਬਹੁਤ ਬੜਾ ਦਰਿਆ ਹੈ, ਘੱਗਰ ਹੈ। ਮੈਨੂੰ ਯਾਦ ਆਵਾ ਜਦ ਵੀ ਹਮੇ ਉਹਦੇ ਉੱਧਰ ਜਾਏ ਤੇ ਮੇਰੇ ਨਾਨਕੇ ਘਨੌਰ ਕੇ ਲਵੇ ਚਮਾਰੂ, ਤਾਂ ਸਿਆਣੇ ਕਹੇ ਕਰੇ ਵੀ ਦਰਿਆ ਕਨੀ ਮੂੰਹ ਕਰਕੇ ਕਿਸੇ ਨੇ ਮੂਤਣਾ ਨਹੀਂ, ਗੰਦ ਨਹੀਂ ਪਾਣਾ, ਦਰਿਆ ਦੇਵਤਾ ਹੋਆ। ਮੇਰੀ ਨਾਨੀ ਜਦ ਵੀ ਕਦੇ ਮੈਨੂੰ ਖੇਤਾਂ ਵੱਲ ਲੈ ਕੇ ਜਾਇਆ ਕਰੇ ਤੀ ਤਾਂ ਗੈਲ ਚੌਲ ਦੇ ਜੇ ਕਰੇ ਤੀ, ਫਿਰ ਮੱਥਾ ਟੇਕ ਕੇ ਕਰੇ ਤੀ ਵੀ ਇਹ ਖਵਾਜਾ ਦੇਵਤਾ। ਫਿਰ ਉਸ ਤੋਂ ਬਾਅਦ ਕਿਆ ਹੋਇਆ, ਪੜ੍ਹੇ ਲਿਖੇ ਬੰਦੇ ਆ ਗਏ, ਮਾਡਰਨ ਐਜੂਕੇਸ਼ਨ ਆ ਗਈ, ਹਾਈਲੀ ਇੰਟੈਲੈਕਚੁਅਲ ਬੰਦੇ ਆ ਗਏ। ਉਹ ਕਹਿੰਦੇ ਦੇਵਤਾ ਦੂਵਤਾ ਕੁਛ ਨਹੀਂ, it's just water. ਸੋ ਉਸ ਤੋਂ ਬਾਅਦ ਪਾਣੀ ਪਲੀਤ ਹੋਣੇ ਸ਼ੁਰੂ ਹੋਏ, ਬਹੁਤ ਕੁਛ ਹੋਇਆ ਤੇ ਅੱਜ ਪਾਣੀ ਦਾ ਬਹੁਤ ਬੜਾ ਸੰਕਟ ਹੈ। ਇਸ ਟਾਈਮ ਮੈਂ ਦਰਿਆ ਸਤਲੁਜ ਕੇ ਕੰਢੇ ਬਣਿਆ, ਜਿੱਥੇ ਤੇ ਖਾਲਸਾ ਰਾਜ ਸ਼ੁਰੂ ਹੁੰਦਾ ਤਾ, ਖਾਲਸਾ ਰਾਜ ਕੀ ਹੱਦ ਸ਼ੁਰੂ ਹੁੰਦੀ ਤੀ। ਮੈਨੂੰ ਯਾਦ ਆਵੇ ਕਿ ਫਰਾਂਸ ਕਾ ਯਾਤਰੀ ਉਰੇ ਆਇਆ ਤਾਂ ਉਹਨੇ ਦੱਸਿਆ ਕਿ ਜਦ ਮੈਂ ਅੰਗਰੇਜ਼ਾਂ ਕੇ ਰਾਜ ਤੇ ludhiana ਤੇ, ਖਾਲਸਾ ਰਾਜ ਮਾ ਦਾਖਲ ਹੋਇਆ ਤਾਂ ਉਹ ਕਹਾ ਵੀ ਅੱਗੇ ਜਿਹੜੀ ਟੁਕੜੀ ਮੈਨੂੰ ਲੈਣ ਆਈ ਤੀ ਉਹ ਫਰਾਂਸ ਕੇ ਸਾਰੇ ਫੌਜੀ ਤੇ। ਸੋ ਇਹ ਖਾਲਸਾ ਰਾਜ ਦੀਆਂ ਬਰਕਤਾਂ ਤੀਆਂ ਕਿ ਮਾਰੇ ਪਾ ਹਰ ਚੀਜ਼ ਬੜੀ ਪਾਕ ਪਵਿੱਤਰ ਤੇ ਬੰਦੇ ਵੀ ਕਿੰਨੇ ਮੁਲਕਾਂ ਕੇ ਨੌਕਰੀ ਕਰੇ ਤੇ। ਪਰ ਅੱਜ ਮਾਰੇ ਪਾ ਜਿਹੜੇ ਰਾਜ ਕਰ ਰਹੇ ਉਹਨਾਂ ਨੂੰ ਮਾਰੀ ਪਾਣੀ ਮਿੱਟੀ ਹਵਾ ਕੀ ਕੋਈ ਚਿੰਤਾ ਨਹੀਂ। ਆਪਣੇ ਜਿੰਨਾ ਵੀ ludhiana ਕੀ ਫੈਕਟਰੀਆਂ ਦਾ ਗੰਦ ਮੰਦ ਹੈ, ਜ਼ਹਿਰ ਹੈ, ਸਾਰਾ ਸਤਲੁਜ ਕੇ ਵਿੱਚ ਗੇਰਿਆ ਜਾ ਰਿਹਾ। ਸੋ ਉਰੇ ਵੀ ਬਹੁਤ ਬੰਦੇ ਪੜ੍ਹੇ ਲਿਖੇ ਬੰਦੇ, ਉਹ ਪੁਲੇ ਪਿੱਛੇ ਉਸਕੇ ਭਰਾਵਾਂ ਕਾਰ ਕੇ ਵਿੱਚ ਚੜੇ ਵੇ, ਹਾਈਲੀ ਇੰਟੈਲੈਕਚੁਅਲ ਹੈ, ਘਰਾਂ ਦੇ ਬੜੇ ਤਕੜੇ, ਤੇ ਗੰਦ ਕੇ ਟੋਕਰੇ ਭਰ ਭਰ ਕੇ ਦਰਿਆ ਸਤਲੁਜ ਕੇ ਵਿੱਚ ਗੇਰ ਰਹੇ ਹੈ। ਸੋ ਇਸੇ ਕਰਕੇ ਔਰ ਇੱਕ ਬਹੁਤ ਬੜੀ ਸਫਾਈ ਮੁਹਿੰਮ ਚੱਲ ਰਹੀ ਹੈ ਦਰਿਆ ਸਤਲੁਜ ਨੂੰ ਸਾਫ਼ ਕਰਨੇ ਕੀ ਪਿਛਲੇ ਕਈ ਮਹੀਨਿਆਂ ਤੇ, ਤਾਂ ਜੋ ਦਰਿਆ ਸਤਲੁਜ ਹੈ ਜਿਹੜਾ ਇਸਕੇ ਵਿੱਚ ਜਿੰਨਾ ਵੀ ਪਲਾਸਟਿਕ ਜਾ ਰਿਹਾ, ਗੰਦ ਮੰਦ ਜਾ ਰਿਹਾ, ਉਹਨੂੰ ਸਾਫ਼ ਕਰਿਆ ਜਾ ਰਿਹਾ। ਤੇ ਬਾਈ manjit singh ਹੈ, ਜੀਂਦ ਕੇ ਰਹਿਣੇ ਵਾਲੇ ਹੈ, ਲਵਲੀ ਯੂਨੀਵਰਸਿਟੀ ਕੇ ਪੜ੍ਹਾ ਰਹੇ ਹੈ, ਇਹਨਾਂ ਨੇ ਮੁਹਿੰਮ ਚਲਾਈ ਹੈ। ਬਾਈ ਉਹਨਾਂ ਨਾਲ ਬਾਤਾਂ ਕਰਾਂਗੇ ਵੀ ਇਹ ਸਾਰਾ ਮਸਲਾ ਹੈ ਕਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਨੇ ਪਹਿਲਾਂ ਤਾਂ ਜਿਸ ਤਰ੍ਹਾਂ ਨਾ ਦਰਿਆ ਇੱਕ ਖਾਲਸ ਚੀਜ਼ ਹੈ, ਜਿਸ ਤਰ੍ਹਾਂ ਆਪਣੀ ਬੋਲੀ ਵੀ ਖਾਲਸ ਹੈ, ਜਿਹੜੇ ਵੀ ਖਿੱਤੇ ਕੀ ਹੈ, ਥਾਰੇ ਜੀਂਦ ਹੈ ਨੀ ਹੈ ਚੀਕਾ ਸਾ ਚੀਕਾ, ਹਾਂ ਠੇਠ ਪੁਆਧ ਤੇ ਥਾਨੇ ਚੀਕੇ ਬਾਰੇ ਥੋੜਾ ਆਪਣੇ ਪੁਆਧ ਵੀ ਕਈ ਲੈ ਜੇ ਹੈ ਨਾ, ਤੇ ਉਹ ਸਾਰੇ ਸੁਣਾਣੇ ਆਪਾਂ ਨੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਚੀਕਾ ਹੈ ਜੀ, ਪੁਆਧ ਹੀ ਹੈ, ਪੁਆਧ ਆਪਣਾ। ਹਾਂਜੀ ਹਾਂਜੀ।
ਸੋ ਇਹ ਮੁਹਿੰਮ ਬਾਰੇ ਬਾਈ ਦੱਸੋ ਵੀ ਕਿਉਂ ਮਤਲਬ ਕਿ ਮਸਲਾ ਖੜਾ ਹੋਇਆ, ਵੀ ਦਿਮਾਗ ਮਾ ਕਿਸ ਤਰ੍ਹਾਂ ਆਇਆ ਵੀ ਉਰੇ ਤਾਂ ਬਹੁਤ ਗੰਦ ਪੈ ਰਿਹਾ।
ਦੇਖੋ ਜੀ, ਜਦੋਂ ਮੈਂ ਆਪਣੀ ਪੜ੍ਹਾਈ ਸਾਊਥ ਇੰਡੀਆ ਦੇ ਕਰ ਰਿਹਾ ਥਾ ਨਾ, ਤੋ ਮੈਂ ਕਰਨਾਟਕਾ ਕਰਨਾਟਕਾ ਮੈਂ ਜੀ ਪੀ ਐਚ ਡੀ ਕਰੀ ਮੈਂ।
ਕਿਹੜੀ ਜਗ੍ਹਾ ਕਰੀ? ਅੱਛਾ, ਕਿਆ ਕਰਿਆ? ਠੀਕ ਹੈ।
ਫਿਰ ਮੈਂ ਨਾ ਉਧਰ ਦੇਖਿਆ ਵੀ <clears throat> ਪਾਣੀ का बहुत मतलब लोग ना बचाने में बहुत ज़्यादा जागरूक हैं। ਉਹ ਕਿਉਂ ਹੈ?
ਹੂੰ
ਉਹਨਾਂ ਪਰ ਬਰਸਾਤੀ ਦਰਿਆ ਸਾਰੇ ਦੇ ਸਾਰੇ ਵੀ ਉਹਨਾਂ ਨੇ ਕੀ ਕਰਿਆ ਵੀ ਆਪਾਂ ਪਾਣੀ ਇਕੱਠਾ ਕਰਿਆ, ਜਿੰਨਾ ਵੀ ਬਰਸਾਤੀ ਦਰਿਆ ਵੀ ਉਨਕਾ ਪਾਣੀ ਇਕੱਠਾ ਕਰੋ ਤੇ ਉਹੀ ਵਰਤੋ, ਦੂਸਰਾ ਨਹੀਂ ਵਰਤਣਾ, ਉਹੀ ਪਾਣੀ ਵਰਤਣਾ।
ਹੂੰ
ਮਤਲਬ ਕਿਉਂ? ਕਿਉਂਕਿ ਉਨ ਪੇ ਹੈ ਹੀ ਨਹੀਂ, ਨਾ ਤਾਂ ਗਰਾਊਂਡ ਵਾਲਾ ਹੈ ਉਨ ਪੇ ਪਾਣੀ, ਨਾ ਉਨ ਪੇ ਕੋਈ ਆਪਣਾ ਜੋ ਸਤਲੁਜ ਨਹੀਂ ਹੈ, raavi ਨਹੀਂ ਹੈ, ਬਿਆਸ ਨਹੀਂ ਹੈ। ਫਿਰ ਮੈਨੂੰ ਸਮਝ ਆਇਆ ਵੀ ਜਦ ਇਨਕਾ ਇੰਨਾ ਬੁਰਾ ਹਾਲ ਹੋ ਰਿਹਾ ਵੀ ਆਪਣਾ ਪਾ ਤਾਂ ਪੰਜ ਦਰਿਆ ਥੇ, ਉਹ ਢਾਈ ਰਹਿ ਗਏ, ਫਿਰ ਬਹੁਤੇ ਦਰਿਆ ਬਰਸਾਤੀ ਡਿਕਲੇਅਰ ਕਰ ਦੀਏ, ਫਿਰ ਆਪਣਾ तो ਗਰਾਊਂਡ ਵਾਟਰ ਲੈਵਲ ਜੀਰੀਆਂ में जा रहा, मतलब वहाँ तो जीरी की खेती हो रही भाई, न्यू हो रही है क्योंकि वहाँ सालाना बरसात पंद्रह सौ एम एम है, उधर तो ज़रूरत ही नहीं है चौल की।
ਹੂੰ ਬਹੁਤ ਬੁਰਾ। ਹੂੰ ਹੂੰ
फिर इसका मतलब ये अभी ਆਪਾਂ ਆਪਣਾ ਪੰਜਾਬ का जितना भी अपना दरियाई एरिया है सारा ਆਪਾਂ ਪਾਣੀ ਪੀਣ ਲਾਇਕ ਛੱਡਿਆ ਹੀ।
ਬਹੁਤ, ਹਾਂ।
पहली बात तो यह कि यही पानी पीण का ग्राउंड का नीचे वाला पानी ਜਿਹੜਾ ਕੈਂਸਰ ਕੁੰਸਰ ਸਾਰੀਆਂ ਚੀਜ਼ਾਂ ਲੈ ਕੇ ਆ ਰਿਹਾ ਆਪਣੇ ਖਾਤਰ। ਤਾਂ ਮੈਨੂੰ ਇਹੀ ਸੋਚਿਆ ਵੀ ਕੁਛ ਨਾ ਕੁਛ ਕਰਿਆ ਜਾਵੇ। ਔਰ ਸਭ ਤੋਂ ਜ਼ਿਆਦਾ ਬੁਰਾ ਹਾਲ ਮੇਨ ਪੰਜਾਬ ਕੀ ਬਿਲਕੁਲ ਸੈਂਟਰ ਮੇਂ ਉਹ ਸਤਲੁਜ ਵਗ ਰਹੀ ਹੈ, ਸਭ ਤੋਂ ਜ਼ਿਆਦਾ ਬੁਰਾ ਹਾਲ ਵੀ ਸਤਲੁਜ का ही है।
ਹੂੰ
तो मैंने सोचा भी इस खातर कुछ ना कुछ तो करना पड़ेगा, ईब तो है टाइम, फिर बहुत औखा हो जाएगा।
ਹੂੰ ਫਿਰ ਇਹ ਕਦ ਚਲਾਈ ਮੁਹਿੰਮ ਥਾਨੇ ਜਿਹੜਾ ਇਹ ਸ਼ੁਰੂ ਸਵੇਰੇ ਤੇ ਸ਼ੁਰੂ ਹੋ ਜਾਣਾ?
यो जी ਪਹਿਲਾਂ ਬਾਈ ਮੈਂ ਕੱਲਾ ਆਏ ਕਰੂੰ ਥਾ।
ਕੱਲਾ ਹੀ?
ਹਾਂ, ਪਹਿਲਾਂ ਜਮੀ ਕੱਲਾ। ਫਿਰ
ਕੱਲੇ ਦਾ ਕਿਸ ਤਰ੍ਹਾਂ ਹੈ? ਕੱਲੇ ਦਾ ਜੀ ਨਹੀਂ ਕਰਦਾ ਵੀ ਛੱਡ ਪਰ ਗਿਆ ਆਪਾਂ ਨੇ ਕਿ ਠੇਕਾ ਲਿਆ ਮੇਰੇ ਕਿਆ ਕਰਿਆ ਗੱਲ, ਇਕੱਲੇ ਕਰਾਂ ਤੇ ਕਿਆ ਹੋ ਜਾਏਗਾ, ਚਾਰ ਲਿਫਾਫੇ ਚੱਕ ਤੇ ਕਿਆ ਹੋ ਜਾਏਗਾ।
ਨਹੀਂ, ਮੈਨੂੰ ਯੂੰ ਸੋਚਿਆ, ਦੇਖੋ ਪਲਾਨ ਪੂਰਾ ਥਾ ਆਪਣੇ ਦਾ ਵੀ, ਮੈਂ ਕਿਹਾ ਇਸ ਤਰ੍ਹਾਂ ਤਾਂ ਹੈ ਨਹੀਂ ਵੀ ਸੌ ਦੋ ਸੌ ਦੋ ਸੌ ਦੋ ਕਰੋੜ ਬੰਦਾ, ਢਾਈ ਕਰੋੜ ਬੰਦਾ ਇੰਟਰਨੈਟ ਚਲਾਉਂਦਾ ਹੋਊਗਾ।
ਹੂੰ
ਜੇ ਇੱਕ ਬੰਦੇ ਨੂੰ ਵੀ ਮੇਰੀ ਵੀਡੀਓ ਦੇਖ ਲਈ, ਜੇ ਉਹ ਵਾਤਾਵਰਣ ਪ੍ਰੇਮੀ ਹੈ, ਥੋੜਾ ਸਾ ਸੋਚਾ, ਫਿਰ ਉਹ ਬੰਦੇ ਜ਼ਰੂਰ ਮੇਰੇ ਅਗਲਾ ਬਾਤ ਕਰੇਂਗੇ। ਇੱਕੀ ਅਪ੍ਰੈਲ ਨੂੰ ਪਹਿਲੀ ਵੀਡੀਓ ਪਾਈ, ਉਹ ਵੀਡੀਓ ਪਾ ਨਾਰਮਲ ਆਪਣੀ ਪਰਸਨਲ ਅਕਾਊਂਟ 'ਤੇ ਨਹੀਂ ਦੋ ਸੌ ਵੀ ਲਾਈਕ ਆਂਦੇ, ਉਸ ਪਾਏ ਬਹੁਤ ਜ਼ਿਆਦਾ ਕਮੈਂਟ ਕਾ ਮੈਂ ਵੀ ਤੇਰਾ ਕੇ ਲਾਵਾਂਗੇ ਬਾਈ।
ਹੂੰ
ਮੈਂ ਕਿਹਾ ਬਸ ਫਿਰ ਤਾਂ ਨਜ਼ਾਰਾ ਹੀ ਆ ਗਿਆ। ਫਿਰ ਅੱਜ ਦੇਖੋ ਉਹ ਇੱਕੀ ਅਪ੍ਰੈਲ ਦਾ ਦਿਨ ਹੈ, ਰਾਜ ਦਾ ਦਿਨ ਹੈ, ਕੱਲਾ ਸਤਲੁਜ ਨਹੀਂ, ਦੇਖੋ ਮੁਹਿੰਮ ਕਹਾਂ ਤੱਕ ਪਹੁੰਚੀ। ਆਪਣਾ raavi, ਬਿਆਸ, ਤਿੰਨੋਂ ਦਰਿਆਵਾਂ 'ਤੇ ਇਸ ਟਾਈਮ ਡਰਾਈਵ ਚੱਲ ਰਹੀ ਹੈ, ਬਿਆਸ 'ਤੇ ਵੀ ਚੱਲ ਰਹੀ ਹੈ, ਅੱਛਾ ਪਿੱਛੇ ਰੋਪੜ ਵੀ ਚੱਲ ਰਹੀ ਹੈ, ਅੱਛਾ ਜੀ ਆਪਣੀ ਬਿਆਸ ਵੀ ਔਰ raavi ਵੀ, ਕਥਲੌਰ ਤੇ ਯੋ ਤਾਂ ਹੋਰ ਕੰਮ ਵਧਣਾ ਹੈ ਜੀ, ਘਟਣਾ ਨਹੀਂ ਹੈ।
ਹੂੰ
ਕਈ ਲੋਕਾਂ ਨੇ ਉਹ ਮਤਲਬ ਕਿ ਗਲਤ ਬਲੀਫ ਬਣ ਗਿਆ ਥਾ ਵੀ ਨਵੀਂ ਪੀੜ੍ਹੀ ਹੈ, ਇਹਨਾਂ ਨੂੰ ਕੁਛ ਨਹੀਂ ਪਤਾ, ਯੋਂ ਕੁਛ ਨਹੀਂ ਕਰ ਸਕਦੇ, ਵੇ ਤਾਂ ਨੈੱਟ 'ਤੇ ਬੈਠੇ ਆ।
ਹਾਂ, ਬਸ ਨੈੱਟ ਪਰ ਬੈਠੇ ਆ ਵੀ।
ਮੈਂ ਕਹਿ ਰਿਹਾ ਨਵੀਂ ਪੀੜ੍ਹੀ ਹੈ, ਮੈਨੂੰ ਦੇਖ ਲਿਓ ਆ ਕੇ ਉਰੇ ਇਹ ਉਹ ਹਮਲਾ ਇਤਨਾ ਕਸੂਤਾ ਮਾਰਿਆ ਨਾ ਆਪਾਂ ਨੇ, ਇਕੱਠੇ ਹੋ ਗਏ ਲੋਕਾਂ ਨੇ ਬਈ ਤਾਂ ਮੈਂ ਕਹਿ ਰਿਹਾ ਵੀ ਬਹਿ ਜਾ ਬਹਿ ਜਾ ਕਰਾ ਦੀ, ਬਣ ਜਾਏਗਾ ਕੰਮ ਆਪਣਾ, ਆਪਾਂ ਛੋੜਦੇ ਨਹੀਂ ਹੈ।
ਹੂੰ ਅੱਛਾ, ਜਿਸ ਤਰ੍ਹਾਂ ਮੈਂ ਬਾਤ ਕਰ ਰਿਹਾ ਥਾ ਵੀ ਮਾਰੇ ਜਿਹੜੇ ਅਨਪੜ੍ਹ ਬਜ਼ੁਰਗ ਤੇ ਪੁਰਾਣੇ ਹੈ ਨੀ, ਜਿਨ੍ਹਾਂ ਨੂੰ ਸੋ ਕਾਲਡ ਹਾਈਲੀ ਇੰਟੈਲੈਕਚੁਅਲ ਬੰਦੇ ਕਹਾਂ ਵੀ ਉਹਨਾਂ ਨੂੰ ਕੁਝ ਨਹੀਂ ਪਤਾ ਦਾ, ਉਹ ਦੇਵਤਾ ਪਾਣੀ ਨੂੰ ਅੱਜ ਵੀ ਆਪਾਂ ਕੂਏ ਨੂੰ ਖਵਾਜਾ, ਉਹਨਾਂ ਨੇ ਜਿਹੜੇ ਡਰ ਵੀ ਪੈਦਾ ਕਰੇ ਤੇ ਉਹਨਾਂ ਦੇ ਪਿੱਛੇ ਇੱਕ ਬਹੁਤ ਬੜੀ ਚੀਜ਼ ਤੀ ਵੀ ਇਹਨੂੰ ਪਲੀਤ ਨਾ ਹੋ ਜਾਏ।
ਹੂੰ ਹਾਂਜੀ ਹਾਂ ਹੂੰ ਹੂੰ ਹਾਂ ਹੂੰ ਬਿਲਕੁਲ।
ਪਰ ਥਮੇ ਦੇਖ ਰਹੇ ਹੋ ਆਪਾਂ ਉਰੇ ਵੀ ਕਾਰਾਂ ਦੇ ਵਿੱਚ ਬੰਦੇ ਆ ਰਹੇ ਆ ਜਿਹੜੇ ਯੂਨੀਵਰਸਿਟੀਆਂ ਕੇ, ਕਾਲਜਾਂ ਕੇ, ਸਕੂਲਾਂ ਕੇ ਪ੍ਰੋਫੈਸਰ, ਇੰਜੀਨੀਅਰ, ਡਾਕਟਰ, ਉਹ ਆ ਕੇ ਪਲਾਸਟਿਕ ਕੇ ਟੋਕਰੇ ਭਰ ਭਰ ਕੇ ਗੰਦ ਕੇ।
ਹੂੰ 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 ਹੂੰ
ਸੋ ਫਿਰ ਉਹ ਅਨਪੜ੍ਹ ਬੰਦੇ ਚੰਗੇ ਤੇ ਕਿ ਹਾਈਲੀ ਇੰਟੈਲੈਕਚੁਅਲ ਜਿਹੜੇ ਸਵੇਰ ਦੇ ਸਾਂਝ ਤੱਕ ਸੈਮੀਨਾਰ ਹੈ, ਸਾਰਾ ਕੁਝ ਹੈ, ਤੇ ਕਿਸ ਤਰ੍ਹਾਂ ਲਗਾ ਸਾਰਾ ਕੁਝ ਸਿੱਖਿਆ, ਮਤਲਬ ਹੈ ਕਿ ਉਹ ਚੀਜ਼ਾਂ ਨਹੀਂ ਪੈਦਾ ਕਰ ਸਕੀ ਅਜੇ ਤੱਕ।
ਹੂੰ ਹੂੰ ਜੋ ਜੁਣ ਨੂੰ ਕਹਦੇ ਨਾ ਆਪਾਂ ਪਿਛ ਲੱਗੂ ਦੌੜ, ਬਾਹਰਲੀ ਕੰਟਰੀਆਂ ਦਾ ਪਿੱਛੇ ਭੱਗ ਪੜੇ ਵੀ ਉਹ ਜਿਸ ਤਰ੍ਹਾਂ ਕਰ ਰਹੇ ਆ ਉਹੀ ਸਹੀ ਹੈ।
ਹੂੰ
ਮੈਂ ਮੈਨੂੰ ਨਿਊ ਬਤਾਓ ਥਾਵੇਂ ਬਈ ਅੱਜ ਤੇ ਵੀਹ ਸਾਲ ਪਹਿਲਾਂ ਸਾਰਿਆਂ ਘਰਾਂ ਭਾਂਡੇ ਕਿਸ ਚੀਜ਼ ਕੇ ਮਾਂਜੇ ਕਰੇ ਤੇ ਰਾਖ ਗਿਲ ਐਮਾਜ਼ੋਨ ਵੇਚ ਰਿਹਾ ਅੱਠ ਸੌ ਰੁਪਏ ਕਿਲੋ ਰਾਖ, ਇਹ ਉਹ ਵਧੀਆ ਹੋ ਗਈ, ਪੈਕਟ ਮੈਂ ਪੜ ਗਈ, ਠੀਕ ਹੈ।
ਹੂੰ ਰਾਗਲ ਹੂੰ ਹੂੰ ਸਹੀ ਹੈ।
ਪਹਿਲਾਂ ਡਬਲਯੂ ਐਚ ਓ ਕਹਿੰਦਾ ਵੀ ਪੂਰਾ ਖੇਤੀ ਮਾਡਲ ਲਿਆਓ ਉਸਕਾ ਜੀਰੀ ਦਾ ਔਰ ਕਣਕ ਕਾ, ਇਹ ਉਹ ਕਹਿ ਰਹੇ ਹੈ ਬਾਜਰਾ ਖਾਓ, ਮੱਕੀ ਖਾਓ, ਰਾਗੀ ਖਾਓ, ਮਲਟੀਗ੍ਰੇਨ।
ਹੂੰ ਹਾਂ, ਰਾਗੀ, ਕੋਦਰਾ,
ਪਹਿਲਾਂ ਚਾਲੀ ਪੰਜਾਹ ਸਾਲ ਪਹਿਲਾਂ ਆਪਾਂ ਕੀ ਕਰ ਰਹੇ ਥੇ,
ਹੂੰ ਉਹੀ ਖਾ ਰਹੇ ਤੇ। ਹੂੰ
ਮਤਲਬ ਯੋਂ ਜ਼ਿਆਦਾ ਸਿਆਣੇ ਬਣ ਰਹੇ ਆਪਾਂ ਤਾਂ। ਬਹੁਤ ਪਹਿਲਾਂ ਦੇ ਜਿਹੜੇ ਬਜ਼ੁਰਗ ਥੇ ਆਪਣੇ, ਉਹਨਾਂ ਨੂੰ ਸਾਰਾ ਕੁਝ ਪਤਾ ਥਾ।
ਸਿਆਣੇ ਤੇ।
ਇਹ ਉਹ ਜੋ ਕਾਰਨ ਹੈ, ਦੇਖੋ ਇੱਕ ਹੋਰ ਹੈ, ਕਹਿੰਦੇ ਪੀਪਲ ਦਾ ਰੁੱਖ ਨਹੀਂ ਵੱਢਣਾ।
ਹੂੰ
ਇਹ ਖੁਦ ਸਾਇੰਸ ਵਾਲੇ ਕਹਿ ਰਹੇ ਆ ਬਈ ਪੀਪਲ ਦਾ ਰੁੱਖ ਤੇ ਜ਼ਿਆਦਾ ਗੁਣਕਾਰੀ ਕੋਈ ਚੀਜ਼ ਨਹੀਂ ਹੈ।
ਬਿਲਕੁਲ।
ਉਹ ਤ੍ਰਿਵੇਣੀ ਬਣੇ ਕਰੇ ਥੀ ਗੋਆ ਮੈਂ, ਉਹ ਕਨਸੈਪਟ ਖਤਮ ਹੋ ਗਿਆ। ਈਬ ਕਹਿ ਰਹੇ ਆ ਰੁੱਖ ਲਾਓ, ਈਬ ਗਰਮੀ ਵੱਧ ਗਈ, ਈਬ ਲੋਕਾਂ ਨੂੰ ਲੱਗ ਰਿਹਾ ਵੀ ਰੁੱਖ ਲਾਓ। ਮਤਲਬ ਪੁਰਾਣੇ ਬਜ਼ੁਰਗਾਂ ਦਾ ਜੋ ਸਾ ਦਿਮਾਗ ਹੈ ਨਾ, ਉਹ ਬਹੁਤ ਪੁਰਾਣੀ ਸਾਇੰਸ ਲੈ ਰਹੇ ਥੇ, ਅਸਲ ਸਾਇੰਸ ਲੈ ਰਹੇ ਥੇ। ਆਪਾਂ ਅਮਰੀਕਾ ਨਹੀਂ ਹੈ, ਆਪਾਂ ਅਮਰੀਕਾ ਕਾ ਨਹੀਂ ਜਾ ਕੇ ਆਪਣੀ ਤਰੱਕੀ ਨਹੀਂ ਹੋ ਸਕਦੀ, ਆਪਾਂ ਤੋਂ ਆਪਣੇ ਤਰੀਕੇ ਦੇ ਕੰਮ ਕਰਨਾ ਪੜੇਗਾ।
ਪੂਰਾ ਤਾਂ ਨਾ ਇੱਕ ਹੋਰ ਵੀ ਨਾਰਾ ਨਾ, ਮੈਂ ਕਿਹਾ ਦਿਮਾਗ ਦੇ ਬੰਦੇ ਕਿੰਨੇ ਗੁਲਾਮ ਹੋ ਚੁੱਕੇ ਨਾ, ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਅਮਰੀਕਾ।
ਹੂੰ ਹੂੰ ਹਾਂ ਹਾਂ
ਮੈਂ ਕਿਹਾ ਅਮਰੀਕਾ ਕਾ ਪਤਾ ਵੀ ਇਹਨੂੰ ਕਿਆ ਉੱਥੇ, ਜਿੱਥੇ ਕਿਸੇ ਦਾ ਜਿੱਥੇ ਬੇਬੇ ਨੂੰ ਟੋਲ ਕੇ ਮਦਰ ਡੇ ਮਨਾਉਣਾ ਪਵਾ, ਬਾਪ ਨੂੰ ਟੋਲ ਕੇ ਫਾਦਰ ਡੇ ਮਨਾਉਣਾ ਪਵਾ।
ਹਾਂ <laughs> ਸਹੀ ਬਾਤ,
ਥਾਰੀ ਬੇਬੇ ਮਾਰੀ ਤਾਂ ਰੋਜ਼ ਕਹਿ ਰਹੀ ਹੈ ਪੁੱਤ ਦਾਲ ਠੰਡੀ ਹੋ ਗਈ ਤੂੰ ਆਇਆ ਨਹੀਂ ਹੈਂ।
ਹਾਂ ਸਹੀ ਬਾਤ ਹੈ।
ਸੋ ਮਾਰੇ ਲੋਕ ਮਤਲਬ ਕਿ ਦਿਮਾਗ ਤੇ ਨਾ ਉਹਨਾਂ ਕੇ ਦਿਮਾਗ ਮਾ ਪਤਾ ਨਹੀਂ ਕਿੱਥੇ ਦੇ ਸਾਰੇ ਚੀਜ਼ਾਂ ਵੜ ਗਏ ਵੀ ਉਹ ਉਹ ਬਹੁਤ ਵਧੀਆ ਤੇ ਮਾਰਾ ਸਾਰਾ ਕੁਝ ਗਲਤ ਹੈ।
<laughs> हाँ,
ਇਹ ਚੀਜ਼ ਨੇ ਮੇਰੇ ਖਿਆਲ ਬੜਾ ਨੁਕਸਾਨ ਕਰਿਆ।
छोटी सी बात है भाई जी, उनका नहीं देखो ਆਪਾਂ ਵੀ ਜਿਹਨੇ ਜਿਨਕਾ ਕਲਚਰ ਹੈ ਆਪਣਾ, ਉਰਾ ਸਾਰੀ ਸਾਗ ਸਬਜ਼ੀ ਤਾਜ਼ੀ ਹੈ, ਠੀਕ ਹੈ।
ਹੂੰ ਹੂੰ
ਆਪਣਾ ਉਰੇ ਆਲੂ, ਪਿਆਜ਼, ਟਮਾਟਰ ਸਾਰਾ ਕੁਝ ਤਾਜ਼ਾ, ਉੱਥੇ ਸਾਰਾ ਸੌਦਾ ਫਰੋਜ਼ਨ ਹੈ।
ਹੂੰ
ਲੋਕ ਕਹਿ ਰਹੇ ਕਿ ਤਰੱਕੀ ਹੋਈ ਹੋਈ ਹੈ, ਸੜਿਆ ਖਾ ਰਹੇ, ਉਨਕੀ ਤਾਂ ਮਜਬੂਰੀ ਹੈ, ਕਿਉਂ ਉੱਥੇ ਹੁੰਦੀ ਨਹੀਂ ਫਸਲ, ਬਰਫ਼ ਪਵਾ ਉਹ ਸਾਰੀ ਚੀਜ਼ਾਂ। ਪੂਰਾ ਲੋਕਾਂ ਨੂੰ ਸ਼ੌਂਕ ਚੜਿਆ ਚਿਪਸ ਖਾਣ ਦਾ ਪੈਕਟ ਵਾਲੇ। ਮਤਲਬ ਮੈਂ ਕਹਿ ਰਿਹਾ ਵੀ ਆਪਾਂ ਨੂੰ ਪਤਾ ਹੀ ਨਹੀਂ ਵੀ ਆਪਣਾ ਕਲਚਰ ਦੁਨੀਆ ਦਾ ਸਭ ਤੋਂ ਰਿਚ ਕਲਚਰ ਹੈ।
ਹੂੰ
ਫਿਰ ਕਹਿ ਰਹੇ ਅਮਰੀਕਾ ਵਧੀਆ, ਅਮਰੀਕਾ ਕਿਸ ਚੀਜ਼ ਮਾ ਵਧੀਆ ਜੇ ਉੱਥੇ ਕੋਈ ਕੰਮ ਨਹੀਂ ਕਰ ਸਕਦਾ? ਉਰੇ ਤੋਂ ਨਾ ਸਾਰਾ ਦਿਨ ਗੋਮਾ ਵਗ ਜਾਓ, ਗੋਮਾ ਬੁੜੇ ਬੈਠੇ ਪੰਜ ਸੱਤ, ਠੀਕ ਹੈ, ਠੀਕ ਹੈ, ਪੂਰੀ ਲਾਟਾਂ ਕਢਾ ਰੱਖੀ ਉਹਨਾਂ ਨੇ, ਹੈ ਵਧੀਆ ਟਾਈਮ ਪਾਸ ਹੋ ਰਿਹਾ, ਨਾ ਕਿਸੇ ਦੇ ਡਰਦੇ, ਨਾ ਕਿਸੇ ਦੇ ਕਹਿਣਾ ਨਾ ਸੁਣਨਾ, ਆਪਣਾ ਵਧੀਆ ਜ਼ਿੰਦਗੀ।
ਚੰਗਿਆੜੇ ਕੱਢ ਰਹੇ।
ਉਸ ਤੇ ਵਧੀਆ ਰਿਟਾਇਰਮੈਂਟ ਹੈ ਕਹੀਂ? ਯੋ ਅੰਗਰੇਜ਼ਾਂ ਕੇ ਬੱਚੇ ਸਾਰੀ ਜ਼ਿੰਦਗੀ ਕੰਮ ਕਰਾਂ, ਫਿਰ ਮਾਂ ਬਾਪ ਨੂੰ ਵੀ ਸਟੋਰਾਂ 'ਤੇ ਲਾ ਦੇ ਹੈ। ਉਹ ਦੇਖੋ ਨਾ, ਇੱਕ ਤਾਂ ਬੁੜਾ ਗੋਮਾ ਬੈਠਿਆ ਮੁੱਛਾਂ ਨੂੰ ਵੱਟ ਦੇ ਰਿਹਾ, एक ਉਹ ਬੁੜੇ हैं जो से बुढ़ापा में भी दिहाड़ी कर रहे का काम नहीं चलता।
ਹੂੰ
तो जो भी बहुत तकड़ा रोला है ना, भी समझने की बात है भी उरे तो ਆਪਾਂ ਨੂੰ ਵਿਵਸਥਾ ਐਸੀ ਕਰ ਰੱਖੀ ਦੀ, ਐਸਾ ਸਿਸਟਮ ਬਣਾ ਰੱਖਿਆ ਥਾ, ਬੰਦਾ ਕਮਾਵੇ ਵੀ ਔਰ ਐਸ਼ ਵੀ ਕਰੇ।
ਅੱਛਾ, ਪਾਣੀ ਵਾਲੇ ਮੁੱਦੇ 'ਤੇ ਫੇਰ ਆਪਾਂ ਪਾਣੀ ਜਿਹੜਾ ਇੱਥੇ ਮੈਂ ਪਹਿਲਾਂ ਬਾਤ ਕਰ ਰਹੇ ਤੇ ਵੀ ਯਾਰ ਅੱਧਾ ਦਰਿਆ ਤਾਂ ਲੁਧਿਆਣੇ ਕੇ ਵਿੱਚ ਇੱਧਰ ਨੂੰ ਚਲੇ ਗਿਆ, ਅੱਧੇ ਕੁ ਵੀ ਜਲੰਧਰ ਵਾਲੇ ਹਿੱਸੇ ਆ ਗਿਆ।
ਹੂੰ ਹਾਂ ਹਾਂ
ਸਰਕਾਰਾਂ ਨਹੀਂ ਕੁਛ ਕਰਦੀਆਂ, ਸਰਕਾਰਾਂ ਦੇ ਬਾਰੇ ਮੈਂ ਗੱਲ ਕਰਾਂ ਵੀ ਇਹ ਪਾਣੀ ਮੈਂ ਇੰਨਾ ਜਿਹੜਾ ਗੰਦ ਮੰਦ ਪੈ ਰਿਹਾ।
ਸਰਕਾਰਾਂ ਦਾ ਤਾਂ ਵੀਰ ਜੀ ਦੇਖੋ ਇਸ ਤਰ੍ਹਾਂ ਆਪਾਂ ਸਿੱਧੀ ਜੀ ਬਾਤ ਕਹਿ ਸਕਾਂ ਵੀ ਸਰਕਾਰਾਂ ਨੂੰ ਇਹੋ ਮੁੱਦਾ ਲੱਗਦਾ ਨਹੀਂ, ਉਹਨਾਂ ਨੂੰ ਤਾਂ ਯੋ ਚਾਹੀਏ ਵੀ ਵਾਟਰ ਬਾਕਸ ਬਣਾਓ, ਪਾਣੀ ਵੇਚੋ ਮੁੱਲ, ਕੰਪਨੀਆਂ ਗੱਲਾਂ ਕਰੋ ਡੀਲ, ਜੋ ਸੌਦਾ ਵੀ ਲੋਕ ਆਪੇ ਨਹੀਂ ਪੈਸੇ ਦੇਂਗੇ ਜਦ ਪਾਣੀ ਯੋ ਗੰਦਾ ਹੋ ਗਿਆ।
ਹੂੰ ਹੂੰ
ਇਹ ਵੀ ਇੰਡਸਟਰੀ ਇਸ ਮੇਂ ਪੜ ਰਹੀ ਹੈ, ਸਰਕਾਰ ਨੂੰ ਦਿਸਦਾ ਨਹੀਂ ਹੈ।
ਜਿਹੜਾ ਜੋ ਆਪਣੇ ਗੰਦਾ ਨਾਲਾ, ਬੁੱਢਾ ਨਾਲਾ ਜ਼ਹਿਰ ਬਣ ਗਿਆ, ਫੈਕਟਰੀਆਂ ਸਾਰਾ ਉਦੋਂ ਲੱਖੇ ਉਹਨਾਂ ਨੇ ਉੱਥੇ ਬੜਾ ਰੌਲਾ ਪਾਇਆ, ਮਤਲਬ ਨਿਰਾ ਗੰਦ, ਮਤਲਬ ਕਿ ਦੇਵਤਾ ਜਿਹੜਾ ਉਹਨੂੰ ਪਲੀਤ ਕਰ ਰਹੇ ਸਿਰਫ ਆਪਣਾ।
ਹੂੰ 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 ਹਾਂ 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 ਹਾਂ
ਉਹ ਤਾਂ ਕੰਮ ਹੋ ਗਿਆ ਨਾ, ਜਿਸ ਤਰ੍ਹਾਂ ਕਹਿ ਨਹੀਂ ਕਰਦੇਗਾ, ਮੈਨੂੰ ਨਹੀਂ ਪਤਾ ਵੀ ਸੱਚਾਈ ਕਿੰਨੀ ਕੁ ਹੈ, ਸੱਪਣੀ ਆਪਣੇ ਆਂਡੇ ਖਾ ਜਾ, ਧਾਰਨਾ ਇਹ ਕਹਿ ਲਓ ਜੋ ਮਰਜ਼ੀ ਕਹਿ ਲਓ।
ਹਾਂ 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 ਹਾਂ
ਤੇ ਮਾਰੇ ਲੋਕ ਵੀ ਸੱਪਣੀ ਬਣ ਗਏ ਜਿਹੜੇ ਆਪਣੀ ਆਉਣ ਵਾਲੀਆਂ ਨਸਲਾਂ ਦਾ ਪਾਣੀ ਖਾ ਰਹੇ, ਪੀ ਰਹੇ, ਸਭ ਕੁਛ ਕਰ ਰਹੇ।
ਚਾਰ ਕੁ ਲੋਕ ਹੈ ਜਿਨ੍ਹਾਂ ਨੂੰ ਯੋ ਹੈ ਵੀ ਦੇਖੋ ਮਾਰੀ ਤੋਂ ਸੱਤਾ ਬਣੀ ਰਿਹਾ, ਜਿਨਕਾ ਸੱਤਾ ਦਾ ਖੂਨ ਮੂੰਹ ਲੱਗ ਰਿਹਾ ਵੀ ਪਾਵਰ ਤੋਂ ਸੌਦਾ ਹੀ ਬਹੁਤ ਖਤਰਨਾਕ ਹੈ।
ਹੂੰ ਹੂੰ
ਇੱਕ ਤਾਂ ਉਹ ਲੋਕ, ਦੂਸਰੇ ਉਹ ਵੀ ਮਾਨੂੰ ਚਾਹੀਏ ਅੰਧਾ ਪੈਸਾ, ਜਿਨ ਜਿਤਨਾ ਮਿਲ ਜਾ ਉਤਨਾ ਥੋੜਾ, ਕਿਤਨੀ ਮਿਲ ਜੋ, ਹਾਂ ਉਹਨਾਂ ਨੂੰ ਕੋਈ ਮਤਲਬ ਨਹੀਂ।
ਕਿਸੇ ਵੀ ਤਰ੍ਹਾਂ ਮਿਲਿਆ ਆਪਣਾ ਹੀ ਪਾਣੀ ਪਲੀਤ ਕਰ ਦੋ ਜਾਏ।
ਉਹ ਕਹਿ ਰਹੇ ਮਾਰੇ ਘਰਾਂ ਤੋਂ ਆਰੋ ਲੱਗ ਰਿਹਾ, ਫਿਰ ਉਹ ਜਿਹੜੇ ਗੋਆ ਮੈਂ ਕੈਂਸਰ ਹੋ ਰਿਹਾ, ਉਹ ਅਬੋਹਰ ਫਾਜ਼ਿਲਕਾ ਕੇ ਬੰਦੇ ਜੋ ਹੀ ਪਾਣੀ ਪੀ ਰਹੇ, ਮੈਂ ਲੜ ਕਿਉਂ ਰਹੇ ਆ ਵੀ ਆਪਣੇ ਭਾਈ ਆ, ਉਹਨਾਂ ਕੇ ਲਈ ਇਤਨਾ ਮਾੜਾ ਕੰਮ ਕਰ ਰਹੇ ਆਪਾਂ।
ਹੂੰ
ਦੇਖੋ, ਇਹ ਉਹ ਸਰੇਆਮ ਉਹ ਪਾਣੀ ਅਬੋਹਰ ਫਾਜ਼ਿਲਕਾ ਕੇ ਬੰਦਿਆਂ ਦਾ ਫੋਨ ਆ ਰਿਹਾ, ਕਹਿੰਦਾ ਬਾਈ ਬਚਾ ਲਿਓ ਮੈਨੂੰ, ਮੈਨੂੰ ਉਮੀਦ ਜਾਗੀ ਹੈ ਥਾਰੇ ਤੇ।
ਹੂੰ
ਮੈਂ ਕਹਿ ਰਿਹਾ ਵੀ ਇੰਡਸਟਰੀ ਕੇ ਲਈ ਲੜਨਾ ਤਾਂ ਹਜੇ ਬਹੁਤ ਔਖਾ, ਇੰਡਸਟਰੀ ਕੇ ਲਈ ਸਰਕਾਰ ਖੜੀ ਹੈ, ਸਰਕਾਰ ਕੁਛ ਕਰੇਗੀ तो हो जाएगा। ਵੀ ਰੋਲਾ ਪਾਓ, ਇੱਕ ਤਾਂ ਰੋਲਾ ਪਾਣੇ ਦਾ ਟਾਈਮ ਹੈ।
ਮੈਂ ਨਾ ਪਹਿਲਾਂ ਵੀ ਬਾਤ ਕਰ ਰਿਹਾ ਤਾ ਵੀ ਉਹ ਘੱਗਰ ਦਰਿਆ ਦਾ ਬੰਦਾ ਦੱਸ ਰਿਹਾ ਤਾ ਵੀ ਪੰਜਾਹ ਸਾਲ ਪਹਿਲਾਂ ਜਦ ਮੈਂ ਸਮੂਹ ਸਚਾਰਨ ਗਏ ਵੀ ਨਿਊ ਨਾ ਰੇਤਾ ਪੱਟ ਕੇ ਦੋ ਫੁੱਟ ਤਲੇ ਤੇ ਪਾਣੀ ਕੱਢ ਕੇ ਪੀਏ ਕਰੇ ਤੇ ਘੱਗਰ ਕਾ ਪਾਣੀ ਪੀਂਦੇ ਰਹੇ ਵੀ ਘੱਗਰ ਕਾ ਦੇਖ ਲਓ ਕਿਆ ਹਾਲ ਹੈ।
ਹੂੰ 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 ਹਾਂ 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 ਹਾਂ
ਉਹੀ ਸਾਰੇ ਪੰਜਾਬ ਕੇ ਦਰਿਆਵਾਂ ਦਾ ਹੋ ਗਿਆ। ਮਤਲਬ ਕਿ ਜਿਹੜੇ ਇਹ ਕਿਹਾ ਗਿਆ ਤਾਂ ਨਾ ਵੀ ਯਾਰ ਲੋਕ ਪੜ੍ਹ ਲਿਖ ਕੇ ਸਿਆਣੇ ਹੋਏਗੇ, ਇਹ ਫਲਾਣਾ ਹੋਏਗੇ, ਉਲਟ ਖੜਾ ਹੋ ਗਿਆ ਜਾਂ ਉਹਨਾਂ ਨੂੰ ਲਾਲਚ ਨੇ ਪਾਗਲ ਕਰਤਿਆ।
ਹੂੰ ਹਾਂ ਬਸ ਉਹ ਪਤਾ ਕੀ ਹੋਇਆ ਬਾਈ ਜੀ, ਉਹੀ ਬਾਤ ਹੈ, ਵੈਸਟਰਨਾਈਜੇਸ਼ਨ ਕਹਦੇ ਜਿਹਨੂੰ, ਵੀ ਉਹ ਲੋਕ ਘਰਾਂ ਦੇ ਨਿਕੜੇ, ਸ਼ਹਿਰ ਮੈਂ ਗਏ, ਗੋਆਂ ਮੈਂ ਤੇ ਕੱਢ ਕੇ ਨਾ ਲੋਕਾਂ ਨੂੰ ਸ਼ਹਿਰ ਮੈਂ ਵਸਾਣਾ, ਉਹਨਾਂ ਨੂੰ ਮਜ਼ਦੂਰ ਬਣਾਉਣਾ, ਠੀਕ ਹੈ।
ਹੂੰ ਹੂੰ
ਫਿਰ ਉਹ ਕਹਿੰਦੇ ਵੀ ਮਾਰੇ ਮਾਰੇ ਘਰ ਬਣ ਗਏ, ਮਾਨੂੰ ਗੱਡੀ ਲੈ ਲਈ, ਸਾਰੀ ਜ਼ਿੰਦਗੀ ਕਿਸ਼ਤਾਂ ਮੈਂ ਨਿਕਲ ਗਈ ਉਨਕੀ, ਠੀਕ ਹੈ। ਉਹ ਉਸ ਉਸ ਬੰਦੇ ਨੂੰ ਪੁੱਛੋ ਜੌਨ ਸਾ ਗੋਂ ਮੈਂ ਮੰਜੇ 'ਤੇ ਬੈਠਿਆ ਅੰਬ ਕੇ ਤਲਾ, ਠੀਕ ਹੈ, ਉਹ ਕਹਿੰਦਾ ਮੇਰੇ ਵਰਗਾ ਤਾਂ ਰਾਜਾ ਹੀ ਨਹੀਂ ਕੋਈ।
ਹੂੰ
ਮਤਲਬ ਇਹਨਾਂ ਨੇ ਦਿਆ ਕਿ ਉਹ ਝੂਠਾ ਸਿਨੈਰੀਓ ਵੀ ਥਮ ਸ਼ਹਿਰ ਮੈਂ ਰਹਿ ਰਹੇ ਹੋ, ਗੰਦੀ ਹਵਾ, ਗੰਦਾ ਪਾਣੀ, ਸਭ ਕੁਝ ਮਿਲਾਵਟੀ, ਠੀਕ ਹੈ। ਤੋ ਉਹ ਬੰਦੇ ਨੂੰ ਸੋਚ ਰਹੇ ਥੇ ਵੀ ਮਾਰੀ ਭਲੀ ਹੋ ਜਾਏਗੀ, ਹਮ ਅੰਗਰੇਜ਼ਾਂ ਵਾਲੇ ਕਲਚਰ 'ਤੇ ਚੱਲਾਂਗੇ। ਇਹ ਆਪ ਜਾ ਕੇ ਵੱਡੇ ਵੱਡੇ ਲੋਕ ਜੋ ਸੇ ਨੂੰ ਕਹਿੰਦੇ ਹਮ ਡਾਕਟਰ, ਇੰਜੀਨੀਅਰ ਆ, ਸਾਇੰਟਿਸਟ ਆ, ਨੌਕਰੀਆਂ ਛੱਡ ਛੱਡ ਕੇ ਗੋਂਗਾ ਨਹੀਂ ਆ ਰਹੇ।
ਹੂੰ
ਆਵੇ ਲੋਕਾਂ ਨੂੰ ਅਕਲ ਲੇਟ ਆਵੇਗੀ, ਆ ਰਹੀ ਹੈ, ਹੌਲੀ ਹੌਲੀ ਆ ਰਹੀ ਹੈ, ਪਰ ਬਹੁਤ
ਅੱਛਾ, ਉਰੇ ਵਾਲੀ ਤਾਂ ਮੈਂ ਸਰਗਰਮੀ ਫਿਰ ਕਿਸ ਤਰ੍ਹਾਂ ਚਲਾ ਰਹੇ, ਕਿਹੜੇ ਦਿਨ ਚਲਾ ਫਿਰ ਉਰੇ ਦੱਸੋ ਮਾੜਾ ਜਿਹਾ।
ਯੋ ਜੀ ਦੇਖੋ ਤਾਂ ਸਾਰੇ ਲੋਕ ਜ਼ਿਆਦਾਤਰ ਨੌਕਰੀਆਂ ਕਰ ਰਹੇ ਆ, ਕੋਈ ਕੁਛ ਕਰ ਰਿਹਾ।
ਹੂੰ
ਤੋ ਐਤਵਾਰ ਨੂੰ ਮਾਨੂੰ ਇੱਕ ਛੁੱਟੀ ਮਿਲਾ, ਇੱਕ ਛੁੱਟੀ ਆਪਾਂ ਫਿਰ ਇੱਦਣ ਸਵੇਰੇ ਉਹ ਪੰਜ ਵਜੇ ਆ ਜਾਏ।
ਸਵੇਰੇ ਆ ਜਾ ਕਿੰਨੇ ਵਜੇ ਉਰੇ?
ਅੱਜ ਮੀਂਹ ਥਾ ਥੋੜਾ, ਮੈਂ ਲੇਟ ਹੋ ਗਿਆ, ਉਧਰ ਮੀਂਹ ਪੜ ਰਿਹਾ, ਉਰਾ ਨਹੀਂ ਪੜ ਰਿਹਾ। ਫਿਰ ਰੋਪੜ ਵੀ ਜਾਣਾ ਪੜਾ ਕਈ ਵਾਰੀ। ਬਸ ਨਿਊ ਲਾ ਲਓ ਵੀ ਐਤਵਾਰ ਨੂੰ ਤੋਂ ਆਪਣਾ ਗੇੜਾ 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 ਬਿਆਸ, ਰੋਪੜ ਔਰ ਜਲੰਧਰ, ludhiana, ਉਰੀ ਘੁੰਮੇ ਜਾ ਆਪਾਂ।
ਹੂੰ ਅੱਛਾ, ਇਕੱਲੇ ਫਿਰ ਕਿੰਨੇ ਦਿਨ ਲੱਗੇ ਬਾਅਦ ਬੰਦੇ ਵਧਣ ਲੱਗ ਗਏ? ਕੋਈ ਕੋਈ ਐਨ ਜੀ ਓ ਬਣਾਈ ਕੋਈ?
ਰਜਿਸਟਰ ਕਾ ਪ੍ਰੋਸੈਸ ਚੱਲ ਰਿਹਾ ਆਪਣਾ, ਬਸ ਹੋ ਜਾਏਗੀ ਥੋੜੇ ਦਿਨਾਂ ਵਿੱਚ ਰਜਿਸਟਰ ਹੋ ਜਾਏਗਾ।
ਹੂੰ ਇਹ ਨਾ ਐਨ ਜੀ ਓ ਦਾ ਇੱਕ ਹੋਰ ਹੀ ਮਸਲਾ, ਜਾਂ ਐਨ ਜੀ ਓ ਬਣ ਜਾ ਫਿਰ ਬੜਾ ਕੁਛ ਹੋ ਜਾ, ਫਿਰ ਲੋਕ ਆਹ ਤੇ ਪੈਸੇ ਇਕੱਠੇ ਕਰ ਰਹੇ, ਲੁੱਟ ਰਹੇ, ਫਲਾਣਾ ਬੜਾ ਖਾੜਾ ਚੱਲ ਗਿਆ, ਹੋਰ ਖਾੜੇ ਚੱਲ ਜਾ।
ਹਾਂ, ਇਹ ਵੀ ਦੇਖ, ਉਹ ਪਤਾ ਕੀ ਹੈ ਜੀ, ਕਈ ਤਰੀਆਂ ਕੀ ਬਾਤ ਹੈ, ਜਿਸ ਤਰ੍ਹਾਂ ਹੀ ਨੂੰ ਸੋਚ ਲਿਓ ਵੀ ਆਪਾਂ ਦੋ ਬੰਦੇ ਹੈ, ਉਸ ਨੂੰ ਆਫਰ ਆਇਆ ਵੀ ਤੂੰ ਜਾਂ ਤਾਂ ਵੀ ਉਹ ਕੰਮ ਬੰਦ ਕਰ ਦੇ, ਨਹੀਂ ਤੇਰੀ ਲੱਤਾਂ ਤੋੜਾਂਗੇ।
ਹੂੰ ਹੂੰ
ਉਹ ਕਹਦੇ ਵੀ ਯਾਰ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਉਹ ਕਰਿਆ, ਫਿਰ ਉਹਨੂੰ ਕਹਦੇ ਆ ਚੱਲ ਮੈਂ ਤੈਨੂੰ ਇੱਕ ਕਰੋੜ ਦੇ ਦੂੰ।
ਹੂੰ ਹੂੰ
ਯੋ ਵੀ ਤਾਂ ਖੇਡ ਚੱਲ ਰਹੀ ਹੈ। ਕਈ ਲੋਕਾਂ ਦਾ ਮਕਸਦ ਹੀ ਉਹੀ ਹੈ। ਇਹ ਮੈਂ ਕਹਿ ਰਿਹਾ ਹੂੰ, ਮੈਂ ਤਾਂ ਪਬਲਿਕਲੀ ਕਹਿ ਰਿਹਾ ਵੀ ਮੈਂ ਨੌਕਰੀ ਛੱਡੂੰਗਾ।
ਹੂੰ
ਕਿਉਂ ਛੱਡੂੰਗਾ? ਜੇ ਲੋਕ ਮੇਰਾ ਸਾਥ ਦੇਣਗੇ ਮੈਂ ਨੌਕਰੀ ਛੋੜ ਦੂੰਗਾ। ਕਿਉਂ ਛੱਡੂੰਗਾ? ਨੌਕਰੀ ਛੱਡਿਆਂ ਬਿਨਾਂ ਇਸ ਮਸਲੇ ਦਾ ਹੱਲ ਨਹੀਂ ਹੋ ਸਕਦਾ।
ਹੂੰ
ਲੋਕਾਂ ਨੂੰ ਫੁੱਲ ਟਾਈਮਰ ਇਸ ਚੀਜ਼ ਮਾ ਆਉਣਾ ਪੜੇਗਾ। ਜੇ ਲੋਕ ਆਪਣਾ ਘਰ ਬਾਰ ਛੋੜ ਕੇ ਆ ਰਹੇ, ਰੋਟੀ ਪਾਣੀ ਤਾਂ ਉਨਕੀ ਵੀ ਚੱਲਣੀ ਚਾਹੀਏ, ਠੀਕ ਹੈ ਜੀ, ਰੋਟੀ ਸਭ ਨੂੰ ਖਾਣੀ ਹੈ। ਮੈਂ ਕਹਿੰਦਾ ਨਹੀਂ ਵੀ ਐਡੇ ਮਾੜੇ ਪੰਜਾਬ ਕੇ ਲੋਕ ਹੈ, ਆਪਣੇ ਲੋਕ ਇਤਨੇ ਬੁਰੇ ਤਾਂ ਹੈ ਨਹੀਂ ਵੀ ਉਹ।
ਲੰਗਰ ਚੱਲਦੇ ਰਹਾਂ ਰਜਾ।
ਹਾਂ, ਉਹ ਐਨ ਜੀ ਓ ਦਾ ਮਸਲਾ ਉਹ ਹੈ ਨਾ ਵੀ ਉਹਨਾਂ ਦਾ ਪਿੱਛੇ ਕੌਣ ਹੈ।
ਹੂੰ
ਕਿਸੇ ਦਾ ਗਿੱਲਾ ਕੋਈ ਰਾਜਨੀਤੀ ਖੇਡ ਰਿਹਾ, ਕੋਈ ਕਿਸੇ ਨੂੰ ਇਲੈਕਸ਼ਨਾਂ ਮੈਂ ਖੜਿਆ ਕਰ ਰਿਹਾ, ਯੋਂ ਵੀ ਤਾਂ ਮਸਲੇ ਹੈ ਨਾ ਵੀ ਕੋਈ ਬੰਦਾ ਕਈ ਵਾਰੀ ਨਾ ਸਮਾਜ ਸੇਵੀ ਵੀ ਸਪੋਰਟ ਕੇ ਲਈ ਖੜੇ ਕਰੇ ਹੋਏ ਹੋ। ਆਪਾਂ ਤਾਂ ਆਮ ਆਮ ਘਰਾਂ ਤੇ ਆਏ ਹੋਏ ਆ। ਮੇਰੇ ਘਰ ਕੇ ਖੇਤੀ ਕਰਾਂ, ਪੜ੍ਹ ਲਿਖ ਕੇ ਮੈਂ ਚਲੋ ਪੀ ਐਚ ਡੀ ਕਰ ਲਈ, ਅਸਿਸਟੈਂਟ ਪ੍ਰੋਫੈਸਰ ਬਣ ਗਏ, ਸਰਕਾਰੀ ਨੌਕਰੀ ਦਾ ਸੁਪਨਾ ਦੇਖਿਆ ਥਾ, ਜਿੱਦਣ ਨਿਕਲੇਗੀ ਦੇਖਾਂਗੇ, ਠੀਕ ਹੈ। ਪਰ ਯੋ ਕੰਮ ਹੀ ਛੋੜਦੇ ਨਹੀਂ ਹੈ। ਕਿਉਂ? ਯੋ ਮੈਂ ਕਹਿ ਰਿਹਾ ਵੀ ਸਭ ਤੋਂ ਬੜਾ ਕੰਮ ਤਾਂ ਇਹ ਪੜ੍ਹ ਲਿਖ ਕੇ ਨੌਕਰੀ ਤੋਂ ਦੁਨੀਆ ਕਰ, ਆਪਣੇ ਆਪਣਾ ਪੇਟ ਤੋਂ ਦੁਨੀਆ ਪਾਲ ਰਹੀ।
ਹੂੰ ਪੂਰੇ ਜਿਹੜੇ ਫਿਰ ਕਾਰਾਂ ਪਰ ਇਸ ਤਰ੍ਹਾਂ ਆਪਾਂ ਖੜੇ ਹਾਂ, ਬੱਸਾਂ ਵਿੱਚ ਤੇ ਉਤਰਾਂ ਬੰਦੇ ਵੀ ਖੜਾਏ ਹਨੀ, ਇਹਨਾਂ ਕਹਿੰਦਾ ਫਿਰ ਕਿਸ ਤਰ੍ਹਾਂ ਚੱਲ ਰਿਹਾ ਪ੍ਰੋਗਰਾਮ, ਵੈਸੇ ਹੀ ਹੋਆ ਕੋਈ?
ਹਾਂ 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 ਹਾਂਜੀ। ਕਈ तो ना इस तरह के भी हैं, कहते तू तो खालिस्तानी है।
ਅੱਛਾ, ਉਹ ਕਿਸ ਤਰ੍ਹਾਂ?
हाँ, कहता मारे धर्म ਨੂੰ ਟਾਰਗੇਟ ਕਰ ਰਿਹਾ ਤੂੰ। ਮੈਂ ਕਿਹਾ ਇਸਕਾ ਮਤਲਬ ਤੁਹਾਨੂੰ ਇੱਕ ਬਾਤ ਤਾਂ ਸਮਝ ਆ ਰਹੀ ਵੀ ਕੋਈ ਨਾ ਕੋਈ ਤਾਂ ਹੈ ਜਿਹੜਾ ਮੂੜ ਮੱਤ ਦੇ ਰਿਹਾ ਤੁਹਾਨੂੰ ਹੈ। ਇੱਕ ਕਹਿੰਦੇ ਆ ਖਾਲਿਸਤਾਨੀ ਹੈ, ਇੱਕ ਕਹਿੰਦੇ ਆ ਥਮ ਐਂਟੀ ਮੁਸਲਿਮ ਹੋ। ਜੇ ਕੋਈ ਮਾਨੂੰ ਗੁਰਸਿੱਖ ਬੰਦਾ ਮਿਲ ਜਾਏ ਫਿਰ ਮੈਂ ਕਹਿੰਦਾ ਯਾਰ ਬਾਣੀ ਮੈਂ ਕੌਣ ਸੀ ਕਮੀ ਰਹਿ ਗਈ ਸੀ ਤੂੰ ਯੋ ਇਹਨਾਂ ਲੱਛਣਾਂ ਪੇ ਆ ਰਹੇ ਹੋ, ਹੈ ਨਾ।
ਹਾਂ,
ਦੂਸਰੀ ਬਾਤ ਇਹ ਹੈ ਵੀ ਜੇ ਆਪਾਂ ਹਿੰਦੂ ਧਰਮ ਨੂੰ ਵੀ ਪੜ੍ਹਾਂ, ਚਲੋ ਇਸਲਾਮ ਔਰ ਬਾਈਬਲ ਕੀ तो बात दूसरी है, कहीं भी किसी भी धर्म में ਉਹ ਜਿਹੜੇ ਆਥੈਂਟਿਕ ਕਿਤਾਬ ਹੈ, ਉਹ ਨਹੀਂ ਜਿਹੜੀ ਪੰਡੇ ਪੁੰਡਿਆਂ ਨੂੰ ਬਣਾ ਰੱਖੀ, ਵੀ ਮੈਨੂੰ ਇੱਕ ਕਿਤਾਬ ਦਿਖਾ ਦਿਓ ਤਾਂ ਬਈ ਬਈ ਉਸਮੇਂ ਕਹਿ ਰੱਖਿਆ ਵੀ ਥਮ ਦਰਿਆ ਮਾ ਕੁਛ ਪਾ ਦਿਓ ਔਰ ਤੁਹਾਡਾ ਸਾਰੀ ਸਮੱਸਿਆ ਸਾਰੀ ਠੀਕ ਹੋ ਜਾਏ।
ਪਾਣੀ ਨੂੰ ਤਾਂ ਉਸ ਮਾ ਬੜਾ ਗਿਣਿਆ ਗਿਆ।
ਚੈਲੰਜ ਹੈ ਜਦੋਂ ਮੈਂ ਚੈਲੰਜ ਕਰੂੰ ਹਰ ਵਾਰ ਵੀ ਜੋਨ ਸੇ ਵੀ ਬੰਦੇ ਤੁਹਾਨੂੰ ਇਹ ਸਲਾਹਾਂ ਦੇ ਰਹੇ ਨਾ, ਉਹ ਬੰਦੇ ਥਾਰੇ ਧਰਮ ਕੇ ਖਿਲਾਫ ਆ, ਉਹੀ ਧਰਮ ਨੂੰ ਬਦਨਾਮ ਕਰ ਰਹੇ, ਪਰ ਲੋਕ ਡਰਨ।
ਹੂੰ ਜੇ ਪਾਣੀ ਨਾ ਰਿਹਾ ਧਰਮ ਕਿੱਥੇ ਰਹੇਗਾ? ਮੁੱਦਾ ਤਾਂ ਇਹੋ ਹੈ ਨਾ, ਪਾਣੀ ਨਹੀਂ ਰਿਹਾ ਧਰਮ ਕਾਸ ਕਾ।
ਹਾਂ, वही बात है, इतनी समझ तो बहुत ਅੱਗੇ की बात है ना, वो ही नहीं समझते। ਮੱਛੀਆਂ, ਲੋਕ ਸੋਚਾਂ ਕਿ ਵੀ ਮੈਂ ਤਾਂ ਮੱਛੀਆਂ ਨੂੰ ਦਾਣੇ ਪਾਣ ਆ ਰਹੇ। ਮੱਛੀਆਂ ਨੂੰ ਦਾਣਾ ਜੋਣ ਸਾ ਲੋਕ ਪਾ ਰਹੇ ਹੈ ਨਾ, ਉਹ ਇਨਕੇ ਸਰੀਰ ਖਾਤਰ ਬਹੁਤ ਖਰਾਬ ਆ, ਉਹ ਫਿਸ਼ ਫੂਡ ਨਹੀਂ ਹੈ।
ਹੂੰ ਹੂੰ
ਮੱਛੀਆਂ ਖਾਏ ਕੀੜਾ, ਘਾਸ, ਇੱਕ ਹੋਰ ਚੀਜ਼ ਵੀ ਹੈਗੀ ਆ, ਕੀੜੇ, ਛੋਟੇ ਮੋਟੇ ਕੀੜੇ ਮਕੌੜੇ, ਸੁੰਡੀਆਂ ਵਗੈਰਾ ਮੱਛੀ ਖਾਏ ਉਹਨਾਂ ਨੂੰ, ਤੇ ਉਹੀ ਉਸਕੀ ਡਾਈਟ ਹੈ। ਯੋਂ ਕੀ ਕਰ ਰਹੇ ਕਿ ਹਮ ਰੱਬ ਤੇ ਵੀ ਉੱਪਰ ਹੈ। ਰੱਬ ਨੇ ਨਹੀਂ ਕਹਾ ਇਨਕਾ ਖਾਣ ਪੀਣ ਦਾ ਜੁਗਾੜ ਕਰਿਆ, ਹਮ ਮੱਛੀਆਂ ਨੂੰ ਵਿਗਾੜਾਂਗੇ ਆਟਾ ਖਵਾ ਖਵਾ।
ਉਹ ਇੱਕ ਨਾ ਜਦ ਆਪਣੇ ਗਣੇਸ਼ ਉਤਸਵ ਹੋਆ, ਦੇਖੋ ਕਿੰਨਾ ਉਸ ਪਰ ਮੂਰਤੀਆਂ ਬਣਾ, ਫਿਰ ਇਸ ਤਰ੍ਹਾਂ ਗੇਰਿਆ ਮਾ ਉੱਥੇ ਕਈ ਵਾਰ ਬਾਹਰ ਹੀ ਗੇਰਿਆ ਮਾ, ਉਹਨਾਂ ਕੇ ਉੱਪਰ ਕੈਮੀਕਲ ਕਿੰਨਾ ਲੱਗਿਆ, ਉਹ ਪਾਣੀ ਮਾ ਜਾ ਰਿਹਾ, ਤੇ ਮਤਲਬ ਲੋਕ ਕੋਈ ਸੋਚਦੇ ਹੀ ਨਹੀਂ ਇਸ ਮੁੱਦੇ ਪਰ।
ਹਾਂ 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 ਹੂੰ ਹੂੰ ਉਸਕਾ ਪਹਿਲੀ ਬਾਤ ਤਾਂ ਉਹ ਅੱਜ ਤੇ ਤੀਹ ਸਾਲ ਪਹਿਲਾਂ, ਠੀਕ ਹੈ ਜੀ, ਤੀਹ ਸਾਲ ਪਹਿਲਾਂ ਕਹਿ ਦਈਏ ਆਪਾਂ ਵੀ ਤੀਹ ਸਾਲ ਪਹਿਲਾਂ ਅੱਜ ਤੋਂ ਕੌਣ ਸਾ ਬੰਦਾ ਮਨਾ ਰਿਹਾ ਥਾ ਮੈਨੂੰ ਗਣੇਸ਼ ਚਤੁਰਥੀ, ਠੀਕ ਹੈ, ਇਹ ਤਾਂ ਨਵਾਂ ਟ੍ਰੈਂਡ ਹੈ, ਪਹਿਲੀ ਬਾਤ।
ਇਹਦਾ ਇਹ ਵੀ ਸ਼ੁਰੂ ਹੋਇਆ ਪੰਜਾਬ ਦਾ। ਹਾਂ,
ਦੂਸਰੀ ਬਾਤ ਇਹ ਵੀ ਚਲੋ ਠੀਕ ਹੈ, ਥਾਰੀ ਆਸਥਾ, ਹਮ ਕੁਛ ਨਹੀਂ ਕਹਿੰਦੇ, ਕਿਸੇ ਕੀ ਵੀ ਆਸਥਾ ਹੋ ਸਕੇ ਕਿਸੇ ਵੀ ਚੀਜ਼ ਕੇ ਲਈ, ਥਮ ਉਸਕਾ ਤਰੀਕਾ ਇਹ ਹੋ ਵੀ ਥਮ ਮਿੱਟੀ ਕੀ ਮੂਰਤੀ ਲਿਆਓ, ਉਸਨੂੰ ਪ੍ਰਵਾਹ ਕਰੋ, ਸਮੱਸਿਆ ਹੀ ਕੋਈ ਨਹੀਂ, ਇਕੋ ਫਰੈਂਡਲੀ ਮੂਰਤੀ ਮਿਲ ਰਹੀ ਹੈ।
ਉਹ ਕੋਈ ਚੱਕਰ ਨਹੀਂ, ਪਰ ਉਸ ਪਰ ਤਾਂ ਰੰਗ ਕਰਿਆ ਉਹ ਨਾ ਬਹੁਤ ਖਤਰਨਾਕ।
ਹਾਂ, ਉਹ ਬਿਨਾਂ ਰੰਗ ਵਾਲੀ ਵੀ ਮਿਲੇ, ਲਿਆਣੇ ਵਾਲਾ ਲਿਆ ਸਕੇ। ਲੋਕ ਇਸ ਤਰ੍ਹਾਂ ਕੇ ਵੀ ਬੰਦੇ ਹੈ ਜੋ ਕਹੇ ਵੀ ਮਮ ਨਾ ਦਰਿਆ ਮੈਂ ਨਹੀਂ ਸਿੱਟਦੇ, ਮਮ ਕੀ ਕਰਾਂ, ਮੂਰਤੀ ਲਿਆਈ ਘਰਾਂ, ਦਸਵੇਂ ਦਿਨ ਉਹ ਟੱਬ ਮੈਂ ਰੱਖ ਦੀ, ਉਹ ਖੁਰਗੀ, ਉਹ ਪਾਣੀ ਮਾਨੇ ਕਿਸੇ ਬੂਟੇ ਕੀ ਜੜ ਮੈਂ ਪਾ ਦੀ।
ਹੂੰ
ਸਹੀ ਹੈ, ਅਗਲੇ ਕੀ ਆਸਥਾ ਵੀ ਹੋਗੀ, ਉਹ ਕਿਰਿਆਕਰਮ ਵੀ ਹੋ ਗਿਆ ਸਾਰਾ ਕੰਮ, ਬਸ ਅਗਲੇ ਅਗਲੇ ਕੀ ਪੂਜਾ ਪਾਠ ਵੀ।
ਇਹ ਕਿੰਨੇ ਕੁ ਬੰਦੇ ਆ ਰਹੇ ਹੈ?
ਇਹ ਵੀ ਦੇਖ ਲਓ ਜੀ, ਸਾਡੇ ਸਾਹਮਣੇ ਹੈ, ਉਰੇ ਉਰੇ ਆਪਣੇ ਪੈ ਤੀਹ ਚਾਲੀ ਬੰਦੇ ਹੈ ਹੀ ਹੈ।
ਅੱਗੇ ਆਪਾਂ ਦੂ- ਦੂਸਰੀ ਟੀਮਾਂ, ਰੋਪੜ ਕੀ ਟੀਮ ਵੀ ਚੰਗੀ ਹੈ, उसमें भी ਚਾਲੀ ਪੰਜਾਹ हैं। मतलब कुल मिला के पंजाब में एक्ट जो से एक्टिव बंदे हैं ਆਪਣੇ ਹੈਗੇ ਆ, ਦੋ ਸੌ ਦਾ ਲਵਾ ਹੈ, ਘਟਦੇ ਵੱਧਦੇ ਰਹੇ।
ਆਪਣਾ ਨਾ ਫੋਨ ਨੰਬਰ ਦੱਸ ਦਿਓ, ਕਿਸੇ ਨੇ ਕੋਈ ਸੰਪਰਕ ਕਰਨਾ ਹੋਇਆ ਆਪਾਂ ਕਿੱਥੇ ਮਿਲ ਸਕਾਂ।
ਆਪਾਂ ਜੀ ਆਪਣਾ ਪੇਜ ਹੈ ਵਾਟਰ ਵਾਰੀਅਰ ਪੰਜਾਬ ਕੇ ਨਾਂ ਤੇ, ਮੈਂ ਹੀ ਦੇਖੂੰ ਉਸ ਪੇਜ ਨੂੰ, ਉੱਥੇ ਮੈਨੂੰ ਮੈਸੇਜ ਕਰ ਦਿਓ ਤੁਹਾਨੂੰ, ਆਪਾਂ ਉੱਥੇ ਬਾਤ ਕਰ ਲੈਂਗੇ। ਜੇ ਮੈਂ ਉਹ ਕਹਿ ਰਿਹਾ ਵੀ ਸਪੈਸ਼ਲ ਕਿਉਂਕਿ ਪੁਆਧ की बात हो रही है तो आज ਮੇਰਾ ਪਹਿਲਾ ਪੁਆਧੀ ਪੋਡਕਾਸਟ ਹੈ, ਕਿਉਂਕਿ ਮੈਂ ਵੀ ਪੁਆਧੀ ਹੂੰ। ਲੋਕਾਂ ਨੂੰ ਯੋ ਵੀ ਨਹੀਂ ਪਤਾ ਵੀ ਘੱਗਰ ਕਾ ਕਰ ਉਰਲਾ ਕੰਡਾ ਜੋਨ ਸਾ ਉਧਰ ਵੀ ਪੁਆਧ ਹੈ, ਪਰਲਾ ਕੰਡਾ ਉਧਰ ਵੀ ਪੁਆਧ ਹੈ। ਅਜੇ ਤਾਂ ਆਪਣੇ ਨਿਸ਼ਾਨਦੇਹੀ ਵੀ ਨਹੀਂ ਹੋਈ ਨਾ, ਪਟਵਾਰੀ ਵੀ ਨਹੀਂ ਆਏ ਹਜੇ ਤਾਂ ਆਪਣੇ। ਮਨਜੀਤ ਬਾਈ ਕਾ ਤਾਂ ਦੇਖੋ ਇਹਨਾਂ ਦਾ ਬਹੁਤ ਜ਼ੋਰ ਲੱਗਿਆ ਆ, ਜੋਨ ਸੇ ਵੀ ਉਹ ਪੋਡਕਾਸਟ ਦੇਖ ਰਹੇ ਵੀ ਇਹਨਾਂ ਤਾਂ ਆਪਣੀ ਜ਼ਿੰਦਗੀ ਦੇ ਦੀ ਪੁਆਧ ਤੇ, ਵੀ ਆਪਾਂ ਹੀ ਕੀ ਕਰਾਂਗੇ, ਆਪਾਂ ਵੀ ਘੱਗਰ 'ਤੇ ਕੰਮ ਕਰ ਰਹੇ ਹਾਂ, ਘੱਗਰ ਹੈ ਤਾਂ ਪੁਆਧ ਹੈ, ਠੀਕ ਹੈ ਨੀ?
ਦੇਖੋ, ਇੱਕ ਬਾਤ ਤਾਂ ਹੈ ਬਾਈ, ਮੈਨੂੰ ਆਸ ਕਦੇ ਕਦੇ ਜਾਗਾ ਵੀ ਆਪਾਂ ਤਾਂ ਜਾਣਾ ਵੀ ਆਪਣੀ ਬੋਲੀ ਦਾ ਕਿਆ ਹਾਲਤ ਆ, ਤੇ ਜਨਤਕ ਤੌਰ ਤੇ ਨੈੱਟ ਪਰ ਤਾਂ ਜ਼ੁਲਮ ਤਾਂ ਕੋਈ ਬੋਲ ਜੇ, ਸਟੇਜ ਪਰ ਬੋਲ ਜੇ ਤੇ ਤਖਤਾ ਪਲਟ ਹੋਇਆ।
ਹਾਂ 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 ਹੂੰ ਹੂੰ ਹਾਂ ਹਾਂ
ਅੱਜ ਪੁਆਧੀ ਮੈਂ ਗੀਤ ਆ ਰਹੇ, ਪਤਾ ਨਹੀਂ ਕਿਆ ਕਿਆ ਆ ਰਿਹਾ ਨੀ, ਹਰੇਕ ਬੰਦਾ ਦਾਅਵਾ ਕਰ ਰਿਹਾ ਮੈਂ ਪੁਆਧ ਕਾ, ਨਹੀਂ ਤਾਂ ਪਹਿਲਾਂ ਲੁਕਦੇ ਫਿਰੇ ਦੇ।
ਕਿਆ ਕਿਆ ਸਹੀ ਬਾਤ। ਹਾਂ ਹਾਂ ਹਾਂ
ਮੈਨੂੰ ਯਾਦ ਹੈ ਇੱਕ ਵਾਰ ਇੱਕ ਗਾਣੇ ਵਾਲਾ ਤਾਂ ਕਜੀਰ ਪਰ ਉਹਨੇ ਬੋਲੀ ਕਿਤੇ ਕੋਈ ਸ਼ਬਦ ਨਿਕਲ ਗਿਆ ਦਸ ਪੰਦਰਾਂ ਸਾਲ ਪਹਿਲਾਂ, ਪਿੱਛੇ ਬੈਠੇ ਕਰੇ ਉਹ ਬੱਸ ਕਰ ਵੀ ਬੇਇੱਜ਼ਤੀ ਕਰਾ ਰਿਹਾ, ਸੁਣ ਰਿਹਾ ਇਸ ਪੱਧਰ ਪਰ ਤੇ।
ਹਾਂ ਹਾਂ ਅੱਛਾ, ਇਸ ਲੈਵਲ 'ਤੇ ਬਾਤਾਂ।
ਜੇ ਤਖਤਾ ਪਲਟ ਹੋ ਸਕਾ, ਮੈਂ ਆਪਣੀ ਜ਼ਿੰਦਗੀ ਮੈਂ ਇਹ ਤਖਤਾ ਪਲਟ ਦੇਖਿਆ ਤੇ ਇੱਕ ਦੇਖਿਆ ਕਿ ਮੈਂ ਉੱਥੇ ਪੰਜਾਬੀ ਸੱਥ ਜਿਹੜੀ ਚੰਡੀਗੜ੍ਹ ਮੈਂ ਜਿੱਤੀ ਤੀ, ਉਹ ਵੀ ਤਖਤਾ ਪਲਟ ਤਾ ਇਹੋ ਜਿਹੇ ਉਸ ਇਲਾਕੇ ਮੈਂ ਜਿੱਥੇ ਉਹਨਾਂ ਦਾ ਗੜ੍ਹ ਤਾ ਦੂਸਰਿਆਂ ਦਾ।
ਹੂੰ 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 ਹਾਂ ਹਾਂ।
ਤੇ ਇਹ ਚੀਜ਼ਾਂ ਮੈਂ ਦੇਖੀ ਵੀ ਪੁਆਧ ਕੀ ਬੋਲੀ ਜਿਸ ਤਰ੍ਹਾਂ ਮੈਨੂੰ ਲੱਗਾ ਯਾਰ ਦਰਿਆਵਾਂ ਵਾਲਾ ਵੀ ਸ਼ਾਇਦ ਮੁੱਦਾ ਕਦੇ ਤਖਤਾ ਪਲਟ ਹੋ ਜਾਏ, ਪਾਣੀ ਵਾਲਾ ਆਪਣੇ ਲੋਕਾਂ ਨੂੰ ਪਤਾ ਲੱਗ ਜਾਏ, ਸਮਝ ਆ ਜਾਏ ਨੀ।
ਇੱਕ ਬਿਲਕੁਲ ਹੋਵੇਗਾ ਜੀ। ਆਪਣੀ ਬੋਲੀ ਵਾਲਾ ਮਸਲਾ ਹੈ, ਦਰਿਆਵਾਂ ਦਾ ਮਸਲਾ ਹੈ, ਵੋਟ ਵੇਚਣੇ ਦਾ ਮਸਲਾ ਹੈ, ਇਹ ਸਾਰੇ ਮਸਲਿਆਂ ਕੇ ਹੱਲ ਹੋਵੇਂਗੇ, ਲੋਕ ਸਿਆਣੇ ਹੋਵੇਂਗੇ। ਪਰ ਉਹੀ ਹੈ ਨਾ ਵੀ ਪਹਿਲਾਂ ਤੋਂ ਇੱਕੋ ਹੀ ਬੰਦਾ ਆਵੇ, ਵੀ ਥਾਰੇ ਵਰਗੇ ਬਾਈ ਆਏ, ਪੁਆਧੀ ਸਟੈਬਲਿਸ਼ ਹੋਈ, ਮਤਲਬ ਚਰਨ ਪੁਆਧੀ ਵਿਚਾਰਾ ਉਹ ਵੀ ਬੈਠਿਆ ਹੈ, ਬਹੁਤ ਜ਼ੋਰ ਲਾਉਣ ਵਾਲੇ, ਉਹ ਤਾਂ ਮਾਰਾ ਗੁਆਂਢੀ ਹੈ ਚਰਨ ਤੋਂ, ਚਰਨਾ ਕਈ ਵਾਰੀ ਬਾਤ ਹੋਈ ਕਰਾ ਵੀ ਉਹ ਬਹੁਤ ਬੰਦੇ ਹੈ ਜਿਨ੍ਹਾਂ ਨੇ ਇੱਕ ਮੂਵਮੈਂਟ ਆਪਣੇ ਲੈਵਲ 'ਤੇ ਛੋਟੇ ਛੋਟੇ ਉਸਮੇਂ ਸ਼ੁਰੂ ਕਰੀ, ਅੱਜ ਦੇਖ ਲਓ ਵੀ ਉਹ ਮੂਵਮੈਂਟ ਕਾਮਯਾਬ ਹੋਈ ਹੈ।
ਹੂੰ ਬਹੁਤ ਬੰਦੇ ਆ। ਹੂੰ
ਇਹ ਤੋਂ ਵਿਦੇਸ਼ਾਂ ਮੈਂ ਵੀ ਆਪਣੀ ਪੁਆਧੀ ਚੱਲ ਰਹੀ ਹੈ, ਠੀਕ ਹੈ। ਸ਼ੈਰੀ ਮਾਨ ਨੇ ਨੀ ਇੱਕ ਵੀਡੀਓ ਬਣਾਈ ਸੀ, ਦੇਖੀ ਹੋਣੀ ਕਿ ਅੱਜ ਬਹੁਤ ਦਿਨਾਂ ਬਾਅਦ ਉਹ, ਮਤਲਬ ਕਹਿਣ ਦਾ ਜੋ ਹੈ ਵੀ ਇੱਕ ਸ਼ੁਰੂਆਤ ਕਰਨ ਵਾਲਾ ਬੰਦਾ ਹੋਣਾ ਚਾਹੀਏ, ਕੰਮ ਸਾਰੇ ਹੋ ਜਾਏ।
ਸੋ ਲੈ ਵੀ ਸ਼ੁਰੂਆਤ ਹੋ ਚੁੱਕੀ ਹੈ ਬਾਈ ਮਨਜੀਤ ਉਹਨਾਂ ਨੇ, ਹਮਾਰੇ ਇਲਾਕੇ ਗਏ ਹੈ, ਚੀਕੇ ਗਏ ਨੇ, ਪੁਆਧ ਗਏ ਹੈ ਤੇ ਸਤਲੁਜ ਦਰਿਆ ਕੇ ਕੰਢੇ ਪਰ ਹਮੇ ਖੜੇ ਹੈ, ਉਰੇ ਆਓ ਤੇ ਇਹਨਾਂ ਦਾ ਜਿਹੜਾ ਵਰਕ ਆ ਉਸ ਕੋਲ ਜੁੜੋ। ਤੇ ਜੇ ਪੁਆਧੀ ਬੋਲੀ ਹੇਠਾਂ ਦੇ ਉੱਪਰ ਆ ਸਕਾ, ਤਖਤਾ ਪਲਟ ਗਏ ਤਾਂ ਹੋ ਸਕਾ ਵੀ ਮੈਂ ਜਿਸ ਤਰ੍ਹਾਂ ਪਹਿਲਾਂ ਬਾਤ ਕਰ ਰਿਹਾ ਤੇ ਪਾਣੀ ਵਾਲਾ ਮੁੱਦਾ, ਹਮਾਰਾ ਪਾਣੀ ਪਹਿਲਾਂ ਹੀ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਨਾ ਪਹਿਲਾਂ ਪਾਣੀ ਜੀਓ ਹੈ, ਜ਼ਿੰਦਗੀ ਹੈ ਪਾਣੀ, ਸੋ ਹਮੇਂ ਸਮਝ ਆ ਜਾਏ ਮੈਨੂੰ।
ਹਾਂਜੀ ਹਾਂਜੀ ਹਾਂ।
ਬਹੁਤ ਮਿਹਰਬਾਨੀ ਬਾਈ, ਥਾਰਾ ਸਾਰਿਆਂ ਦਾ ਬਹੁਤ ਸ਼ੁਕਰਾਨਾ।
ਸਤਿ ਸ਼੍ਰੀ।